ਸਤਿ ਸ਼੍ਰੀ ਅਕਾਲ ਜੀ, ਆਦਾਬ, ਨਮਸਕਾਰ। ਮੈਂ ਰਾਜੇਸ਼ ਕੁਮਾਰ, ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਦੋਸਤੋ, ਸਭ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ ਹੈ ਜੀ ਕਿ ਸਾਡੇ ਸੋਸ਼ਲ ਮੀਡੀਆ ਦੇ ਦੋ ਪਲੇਟਫਾਰਮ ਹੈਗੇ ਆ ਜੀ, ਪੰਜਾਬ 19 ਚੈਨਲ ਹੈ ਜੀ, ਤੁਹਾਡਾ ਅਖ਼ਬਾਰ, ਇਹ ਦੋਨੋਂ ਜੋ ਹੈਗੇ ਆ ਸੋਸ਼ਲ ਮੀਡੀਆ ਤੇ, YouTube ਤੇ, Facebook, Instagram ਤੇ ਹੈਗੇ ਆ, ਤੇ ਵੱਧ ਤੋਂ ਵੱਧ ਲਾਈਕ, ਫੋਲੋ ਤੇ ਸ਼ੇਅਰ ਜ਼ਰੂਰ ਕਰੋ, ਕਮੈਂਟ ਵੱਧ ਤੋਂ ਵੱਧ ਕਰਿਆ ਕਰੋ। ਸਾਨੂੰ ਇਸ ਜੋ ਸੋਸ਼ਲ ਮੀਡੀਆ ਦੇ ਵਿੱਚ ਨਿਰਪੱਖ ਖਬਰਾਂ ਦੇਖਣ ਦੇ ਲਈ ਜ਼ਰੂਰ ਸਟੈਂਡ ਕਰੋ ਜੀ। ਤਾਂ ਦੋਸਤੋ, ਅੱਜ ਜੋ ਕਰੰਟ ਇਸ਼ੂ ਆ ਉਹ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਏ ਆ ਜੀ। ਦੋਸਤੋ, ਮਸਲਾ ਹੈਗਾ ਆਮ ਆਦਮੀ ਪਾਰਟੀ ਦੇ ਕਨਵੀਨਰ, ਸੁਪਰੀਮੋ ਅਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ security ਨੂੰ ਲੈ ਕੇ। ਤਾਂ ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਜਦੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਵੱਲੋਂ ਜਦੋਂ ਪਹਿਲੀ ਵਾਰ ਚੋਣਾਂ ਲੜੀਆਂ ਗਈਆਂ ਸੀ ਅਤੇ ਜਦੋਂ ਦਿੱਲੀ ਦੇ ਵਿੱਚ ਪਾਰਟੀ ਦੀ ਸ਼ੁਰੂਆਤ ਕੀਤੀ ਗਈ ਸੀ, ਤਾਂ ਇਹ ਕਿਹਾ ਗਿਆ ਸੀ ਕਿ ਜੋ ਲੀਡਰ ਹੁੰਦੇ ਆ ਉਹ ਵੀ ਆਮ ਲੋਕਾਂ ਦੀ ਤਰ੍ਹਾਂ ਹੀ ਹੁੰਦੇ ਆ ਅਤੇ ਆਮ ਲੋਕਾਂ ਦੀ ਤਰ੍ਹਾਂ ਹੀ ਜੇਕਰ ਸਾਡੀ ਸਰਕਾਰ ਬਣਦੀ ਹੈ ਕਿਤੇ ਵੀ, ਤਾਂ ਅਸੀਂ ਕੋਈ ਘਰ ਨਹੀਂ ਲਵਾਂਗੇ, ਨਾ ਕੋਈ security ਲਵਾਂਗੇ, ਨਾ ਹੀ ਕੋਈ ਸਰਕਾਰੀ ਵਾਹਨ ਲਵਾਂਗੇ। ਇਸ ਤਰ੍ਹਾਂ ਦੀਆਂ ਵੱਡੀਆਂ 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 ਗੱਲਾਂ ਕਰਕੇ ਇਹ ਪਹਿਲਾਂ ਦਿੱਲੀ ਦੇ ਵਿੱਚ ਸੱਤਾ ਦੇ ਵਿੱਚ ਆਏ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆਏ। ਹੁਣ ਦੋਸਤੋ, ਕੱਲ੍ਹ ਦਾ ਰੌਲਾ ਕੀ ਪੈ ਰਿਹਾ ਹੈ ਕਿ ਅਰਵਿੰਦ ਕੇਜਰੀਵਾਲ ਮੇਰਾ ਖਿਆਲ ਹੈ ਦੇਸ਼ ਦੇ ਪਹਿਲੇ ਮੁੱਖ ਮੰਤਰੀ ਹੋਣਗੇ ਵੀ ਜਿਨ੍ਹਾਂ ਨੂੰ ਦੋ ਸਟੇਟਾਂ ਦੀ Z+ security ਮਿਲੀ ਹੋਈ ਹੈ ਜੀ। ਪਹਿਲਾਂ ਤਾਂ ਦਿੱਲੀ ਪੁਲਿਸ ਦੇ ਵੱਲੋਂ 60 ਪਲੱਸ ਜਵਾਨ ਹੈ ਜਿਹੜੇ ਉਹ Z+ ਚ ਨੇਗੇ, ਉਸ ਤੋਂ ਬਾਅਦ ਪੰਜਾਬ ਜੀ। ਦੋ ਸਟੇਟਾਂ ਦੀ, ਮੇਰਾ ਖਿਆਲ ਹੈ ਵੀ ਸ਼ਾਇਦ ਮੈਂ ਪੱਕਾ ਨਹੀਂ ਕਹਿ ਸਕਦਾ, ਮੇਰਾ ਖਿਆਲ ਹੈ ਵੀ ਦੋ ਸਟੇਟਾਂ ਦੀ ਜੋ Z+ security ਲੈਣ ਵਾਲੇ ਇਹ ਇਕੱਲੇ ਇਨਕਲਾਬੀ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੀ ਹੋਣਗੇ, ਹੋਰ ਕੋਈ ਨਹੀਂ ਹੋ ਸਕਦਾ ਮੇਰੇ ਖਿਆਲ ਦੇ ਵਿੱਚ। ਤਾਂ ਇੱਕ ਗੱਲ ਦੇਖੋ ਦੋਸਤੋ ਕਿ ਪੰਜਾਬ ਦੇ ਵਿੱਚ ਵੀ ਇਹਨਾਂ ਦੀ ਸਰਕਾਰ ਬਣੀ ਨੂੰ ਕਰੀਬ ਕਰੀਬ 3 ਸਾਲ ਹੋ ਚੁੱਕੇ ਆ। ਇਸ ਵਕਤ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ ਉਹ ਸਭ ਦੇ ਸਾਹਮਣੇ ਹੈ। ਥਾਣਿਆਂ ਤੇ ਗ੍ਰਨੇਡ ਹਮਲੇ ਹੋ ਰਹੇ ਹੈ, ਹਰ ਰੋਜ਼ ਲੁੱਟਾਂ ਖੋਹਾਂ, ਕਤਲ ਹੋ ਰਹੇ ਨੇ, ਨਸ਼ਾ ਸ਼ਰੇਆਮ ਵਿਕ ਰਿਹਾ ਹੈ ਤੇ ਨਫਰੀ ਹੈ ਜਿਹੜੀ ਥਾਣਿਆਂ ਦੇ ਵਿੱਚ ਲਗਾਤਾਰ ਘਟਦੀ ਜਾ ਰਹੀ ਹੈ। ਜਿੱਥੇ 50 ਪੁਲਿਸ ਮੁਲਾਜ਼ਮਾਂ ਦੀ ਲੋੜ ਹੈ, ਉਹਨਾਂ ਥਾਣਿਆਂ ਦੇ ਵਿੱਚ ਨਫਰੀ ਹੈ ਜਿਹੜੀ ਪੂਰੀ ਨਹੀਂ ਹੋ ਰਹੀ ਹੈ, ਜਿਸ ਕਾਰਨ SHO, DSP, SSP ਉਹ ਜਿਹੜੇ ਆਪਣੇ ਆਪਣੇ ਇਲਾਕੇ ਦੇ ਉਹ ਕਾਫੀ ਨਫਰੀ ਦੀ ਘਾਟ ਦੇ ਕਾਰਨ ਪਰੇਸ਼ਾਨ ਹਨ। ਉੱਧਰੋਂ ਗੱਲ ਕਰੀਏ ਆਪਾਂ ਅਰਵਿੰਦ ਕੇਜਰੀਵਾਲ ਜੀ, ਉਹਨਾਂ ਨੂੰ Z+ security ਹੈ ਜੀ। ਚਲੋ ਭਗਵੰਤ ਮਾਨ ਤਾਂ ਸਾਡੇ ਮੁੱਖ ਮੰਤਰੀ ਨੇ, ਉਹਨਾਂ ਦੀ ਬਣਦੀ ਹੈ ਜੀ security. ਰਾਘਵ ਚੱਢਾ ਜੀ ਨੇ ਜੀ, ਦੱਸੋ ਉਹਨਾਂ ਨੂੰ Z+ ਦੀ ਕੀ ਜ਼ਰੂਰਤ ਹੈ ਜੀ? ਅਰਵਿੰਦ ਕੇਜਰੀਵਾਲ ਨੇ ਜਦੋਂ ਉਹਨਾਂ ਦੇ ਕੋਲ ਦਿੱਲੀ ਦੀ Z+ security ਹੈਗੀ ਹੈ, ਤਾਂ ਉਹਨਾਂ ਨੂੰ ਪੰਜਾਬ ਦੀ security ਦੇਣ ਦਾ ਕੀ ਮਕਸਦ ਹੈ ਜੀ? ਉਸ ਤੋਂ ਬਾਅਦ DGP ਸਾਹਿਬ ਪ੍ਰੈਸ ਕਾਨਫਰੰਸ ਕਰਦੇ ਆ ਜੀ, ਕਹਿੰਦੇ ਜੀ ਇਹਨਾਂ ਨੂੰ ਥ੍ਰੈਟ ਹੈ। ਤਾਂ ਦਿੱਲੀ ਪੁਲਿਸ ਕੈਪੇਬਲ ਹੈ ਨਹੀਂ ਜੀ ਉਸ ਥ੍ਰੈਟ ਨੂੰ ਠੀਕ ਕਰਨ ਦੇ ਲਈ, ਜਾਂ ਕੋਈ ਗੱਲਬਾਤ ਹੁੰਦੀ ਹੈ ਤਾਂ ਦਿੱਲੀ ਪੁਲਿਸ ਕੈਪੇਬਲ ਹੈ ਜੀ।
ਤਾਂ ਉੱਥੇ ਪੰਜਾਬ ਪੁਲਿਸ ਦੀ Z+ security ਬਿਨਾਂ ਗੱਲ ਤੋਂ ਦੇਣੀ ਕੀ ਮਤਲਬ ਹੈ ਜੀ, ਮੈਨੂੰ ਇਹ ਦੱਸੋ ਤੁਸੀਂ। ਪੰਜਾਬ ਦੇ ਵਿੱਚ ਇਸ ਵਕਤ ਲਾਅ ਐਂਡ ਆਰਡਰ ਦੀ ਸਥਿਤੀ ਇਹ ਹੈ ਜੀ ਵੀ ਥਾਣਿਆਂ 'ਚ ਗ੍ਰਨੇਡ ਸਿੱਟੇ ਜਾ ਰਹੇ ਨੇ ਜੀ, ਲੋਕਾਂ ਦੇ ਘਰਾਂ ਦੇ ਵਿੱਚ ਸਿੱਟੇ ਜਾ ਰਹੇ ਨੇ ਜੀ, ਸਨੈਚਿੰਗ, ਚੋਰੀਆਂ, ਕਤਲ, ਲੁੱਟਾਂ ਖੋਹਾਂ, ਮੈਂ ਕਹਿੰਦਾ ਹੱਦ ਹੀ ਮੁੱਕੀ ਪਈ ਇਸ ਵਕਤ ਪੰਜਾਬ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ ਜੀ। ਹੁਣ ਗੱਲ ਇਹ ਹੈ ਜੀ ਵੀ ਜਦੋਂ ਇੰਨੀ ਵੱਡੀ ਗਿਣਤੀ 'ਚ ਪੁਲਿਸ ਮੁਲਾਜ਼ਮ ਨੇ ਜਿਹੜੇ ਉਹ ਦਿੱਲੀ ਤੋਂ ਬਾਹਰ ਜੋ ਲੋਕ ਹੈਗੇ ਆ, ਆਗੂ ਹੈਗੇ ਆ, ਉਹਨਾਂ ਨੂੰ security ਦੇ ਦਿੱਤੀ ਜਾਵੇ, ਫਿਰ ਕਿੱਥੋਂ ਜੀ ਐਂ ਦੱਸੋ ਪੁਲਿਸ ਮੁਲਾਜ਼ਮ ਵੀ ਕੀ ਕਰਨਗੇ ਜੀ? ਇਹਦਾ ਮਤਲਬ ਹੁਣ ਕੱਲ੍ਹ ਨੂੰ ਅੱਗੇ ਜੇ ਮੰਨ ਲਓ 2027 ਦੇ ਵਿੱਚ ਚੋਣਾਂ ਹੋਣੀਆਂ, ਜੇ ਕਾਂਗਰਸ ਦੀ ਸਰਕਾਰ ਆ ਗਈ ਤਾਂ ਕਾਂਗਰਸ ਦੇ ਤਾਂ ਐਂ ਮੰਨ ਕੇ ਚੱਲੋ ਵੀ ਜੇ ਸਾਬਕਾ ਮੁੱਖ ਮੰਤਰੀ ਲਾ ਲਈਏ, ਪ੍ਰਧਾਨ ਲਾ ਲਈਏ, ਹੋਰ ਆਗੂ ਲਾ ਲਈਏ, ਫਿਰ ਤਾਂ ਸਾਰੀ ਪੰਜਾਬ ਪੁਲਿਸ ਵੀ ਥੋੜ੍ਹੀ ਰਹੂਗੀ। 80,000 ਦੇ ਕਰੀਬ ਸਾਡੇ ਪੰਜਾਬ ਪੁਲਿਸ ਦੀ ਨਫਰੀ ਹੈ, ਫਿਰ ਤਾਂ ਉਹ ਵੀ ਸਾਰੀ ਘੱਟ ਰਹੂਗੀ, ਕਿਉਂਕਿ ਜਿੰਨੇ ਕਾਂਗਰਸ ਦੇ ਆਗੂ ਹੈਗੇ ਆ ਉਹਨਾਂ ਨੂੰ ਜੇ security ਜੇ ਆਪਾਂ ਕਹਿ ਦਈਏ ਗੱਲ ਵੀ 10-10 ਗਨਮੈਨ ਵੀ ਦਿੱਤੇ ਤਾਂ ਸਾਡੇ ਤਾਂ 80,000 ਪੁਲਿਸ ਮੁਲਾਜ਼ਮ ਵੀ ਥੋੜ੍ਹੇ ਰਹਿ ਜਾਣਗੇ। ਕਾਂਗਰਸ 'ਚ ਇੰਨੇ ਲੀਡਰ ਹੈਗੇ ਨੇ ਜੀ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਜੀ ਵੀ ਅਰਵਿੰਦ ਕੇਜਰੀਵਾਲ ਦੀ ਕੀ ਦੇਣ ਹੈ ਜੀ ਪੰਜਾਬ ਨੂੰ, ਰਾਘਵ ਚੱਢਾ ਦੀ ਕੀ ਦੇਣ ਹੈ ਜੀ ਪੰਜਾਬ ਨੂੰ? ਸਿਰਫ ਇਸ ਗੱਲ ਕਰਕੇ ਜੀ ਕਿ ਉਹ ਕਨਵੀਨਰ ਨੇ ਜੀ ਤੇ ਉਹ ਇੱਕ ਵੱਡੇ ਆਗੂ ਨੇ ਰਾਘਵ ਚੱਢਾ, ਇਸ ਕਰਕੇ ਉਹਨਾਂ ਨੂੰ Z+ security ਦੇ ਦਿਓ ਜੀ। ਆਮ ਲੋਕ ਧੱਕੇ ਖਾਈ ਜਾਣ, ਕੋਈ ਇਨਸਾਫ ਦੀ ਗੱਲ ਹੈਗੀ ਜੀ? ਕਿਸੇ ਨੂੰ ਕੋਈ ਇਨਸਾਫ ਨਹੀਂ ਮਿਲਦਾ, ਲੋਕ ਧੱਕੇ ਖਾਂਦੇ ਫਿਰਦੇ ਆ, ਅੱਬਾ ਅੱਬਾ ਕਰਦੇ ਫਿਰਦੇ ਆ ਲੋਕ, ਹੈਂ ਜੀ। ਤੇ ਕਿਸੇ ਦਾ ਕੋਈ ਕਤਲ ਦਿਨ ਦਿਹਾੜੇ ਹੋ ਜਾਂਦਾ ਹੈ, ਚੋਰੀਆਂ ਠੱਗੀਆਂ ਸ਼ਰੇਆਮ ਹੋ ਰਹੀਆਂ, ਕੋਈ ਇੱਥੇ ਪੁੱਛਣ ਵਾਲਾ ਹੀ ਹੈ ਨਹੀਂ ਗਾ ਜੀ। ਦੱਸੋ ਗੱਲ ਇਹ ਹੈ। ਬਸ ਇੱਕ ਅਰਵਿੰਦ ਕੇਜਰੀਵਾਲ, ਅਰਵਿੰਦ ਕੇਜਰੀਵਾਲ। ਅੱਜ ਸੀਐਮ ਸਾਹਿਬ ਦੀ ਮੈਂ ਸਪੀਚ ਸੁਣ ਰਿਹਾ ਸੀਗਾ ਜੀ, ਉਹ ਕਹਿੰਦੇ ਜੀ ਵੀ ਇਹਨਾਂ ਤੇ ਕਦੇ ਕੋਈ ਅਟੈਕ ਹੋ ਜਾਂਦਾ, ਕਦੇ ਕੋਈ ਅਟੈਕ ਹੋ ਜਾਂਦਾ। ਤੁਸੀਂ ਇੱਕ ਗੱਲ ਨੋਟ ਕੀਤੀ ਹੈ ਜੀ, ਅਰਵਿੰਦ ਕੇਜਰੀਵਾਲ ਨੇ ਜਿਹੜੇ, ਇਹਨਾਂ ਤੇ ਕੋਈ ਸਿਆਹੀ ਛਿੱਟੀ ਜਾਂਦੀ ਹੈ, ਚਾਹੇ ਕੋਈ ਊਂ ਹੁੰਦੀ ਹੈ ਗੱਲਬਾਤ, ਉਹ ਚੋਣਾਂ ਵੇਲੇ ਕਿਉਂ ਹੁੰਦੀ ਹੈ ਜੀ? ਤੁਸੀਂ ਇੱਕ ਗੱਲ ਨੋਟ ਕੀਤੀ ਹੈ ਕਦੇ? ਜਦੋਂ ਚੋਣਾਂ ਹੁੰਦੀਆਂ, ਚਾਹੇ ਉਹ ਦਿੱਲੀ 'ਚ ਹੋਣ, ਚਾਹੇ ਉਹ ਕਿਸੇ ਵੀ ਸਟੇਟ 'ਚ ਹੋਣ, ਉਹਦੀ ਕਿਉਂ ਹੁੰਦੀ ਹੈ ਜੀ? ਉਹਦੀ ਕਿਉਂ ਹਮਲਾ ਹੁੰਦਾ ਅਰਵਿੰਦ ਕੇਜਰੀਵਾਲ ਤੇ? ਅੱਗੇ ਪਿੱਛੇ ਕਦੇ ਹਮਲਾ ਨਹੀਂ ਹੋਊਗਾ। ਤੁਸੀਂ ਦੇਖ ਲਿਓ, ਮੇਰੀ ਗੱਲ ਨੋਟ ਕਰ ਲਿਓ, ਤੁਸੀਂ YouTube ਖੋਲ੍ਹ ਕੇ ਦੇਖ ਲਓ, ਗੂਗਲ ਕਰਕੇ ਦੇਖ ਲਓ, ਜਦੋਂ ਅਰਵਿੰਦ ਕੇਜਰੀਵਾਲ ਜੀ ਤੇ ਹਮਲਾ ਹੁੰਦਾ, ਉਦੋਂ ਇਲੈਕਸ਼ਨ ਹੁੰਦੇ ਨੇ ਜੀ। ਇਹ ਕੀ ਕਾਰਨ ਹੈ ਜੀ ਵੀ ਜਦੋਂ ਇਲੈਕਸ਼ਨ ਹੁੰਦੇ ਆ ਉਦੋਂ ਅਰਵਿੰਦ ਕੇਜਰੀਵਾਲ ਜੀ ਤੇ ਹਮਲਾ ਹੁੰਦਾ? ਤਾਂ ਦੋਸਤੋ, ਇਹਦੇ ਵਿੱਚ ਗੱਲ ਇਹ ਹੈ ਵੀ ਸਾਡੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਨੂੰ ਬੇਨਤੀ ਹੈ ਸਰ, ਪੁਲਿਸ ਨੂੰ ਆਪਦਾ ਕੰਮ ਕਰਨ ਦਿਓ। ਪੁਲਿਸ ਜਿਹੜੀ ਹੈਗੀ ਆ ਉਹਨਾਂ ਦੀ ਨਫਰੀ ਘੱਟ ਹੈ, ਉਹ ਵਿਚਾਰੇ ਬਹੁਤ ਪਰੇਸ਼ਾਨ ਨੇ, ਉਹਨਾਂ ਨੂੰ ਹਾਰਟ ਅਟੈਕ ਵਰਗੀਆਂ ਬਿਮਾਰੀਆਂ ਜਿਹੜੀਆਂ ਉਹ ਆਪਦੇ ਪਾਲੀ ਜਾ ਰਹੇ ਨੇ ਵਿਚਾਰੇ, ਉਹਨਾਂ ਤੇ ਘੱਟੋ ਘੱਟ ਪੰਜਾਬ ਪੁਲਿਸ ਤੇ ਤਰਸ ਕਰ ਲਓ ਜੀ। ਇਹ ਵੀ ਵਿਚਾਰੇ ਕਿਸੇ ਦੇ ਜਵਾਕ ਨੇ, ਕਿਸੇ ਦੇ ਪਿਓ ਨੇ, ਕਿਸੇ ਦੇ ਭਰਾ ਨੇ, ਕਿਸੇ ਦੇ ਕੁਛ ਹੈਗੇ ਨੇਗੇ। ਇਹਨਾਂ ਦੀ ਵੀ ਰਿਸ਼ਤੇ ਜਿਹੜੇ ਆਪਣੇ ਵਾਂਗੂ ਮਾਇਨੇ ਰੱਖਦੇ ਨੇ ਜੀ। ਇਹ ਵੀ ਕਿਸੇ ਦੇ ਧੀ ਪੁੱਤ ਨੇ, ਕਿਸੇ ਦੇ ਬਾਪ ਨੇ, ਕਿਸੇ ਦਾ ਘਰ ਵਾਲਾ, ਕਿਸੇ ਦਾ ਭਰਾ ਏ। ਇਹਨਾਂ ਤੇ ਤਰਸ ਕਰ ਲਓ ਪੰਜਾਬ ਪੁਲਿਸ ਤੇ ਜੀ, ਇੰਨਾ ਧੱਕਾ ਨਾ ਕਰੋ ਤੁਸੀਂ ਨਜਾਇਜ਼ ਹੈ ਜਿਹੜਾ। ਠੀਕ ਹੈ ਗੱਲ ਕੋਈ ਜੈਨੂਅਨ। ਹੁਣ ਇੱਕ ਗੱਲ ਦੱਸੋ ਯਾਰ ਵੀ ਦਿੱਲੀ ਦਾ ਸਾਬਕਾ ਮੁੱਖ ਮੰਤਰੀ ਹੈ, ਦੋ Z+ ਸਿਕਿਉਰਟੀਆਂ, ਕਿਹੜਾ ਪੈਰਾਮੀਟਰ ਮੈਨੂੰ ਐ ਦੱਸੋ ਵੀ ਤੁਸੀਂ ਆਪਾਂ ਮੰਨ ਸਕਦੇ ਹਾਂ ਵੀ ਇਹ ਪੈਰਾਮੀਟਰ ਸਹੀ ਹੈ ਜੀ?